ਵੇਖ ਮਹਾਰਾਣੀ, ਕਿੱਡੇ ਨਜ਼ਾਰੇ ਲੱਗੇ ਆ। ਏਸੀ ਚਲਾਏ ਆ ਤੇ ਘੁੱਕੋ ਘੁੱਕ ਸੁੱਤੇ ਆਪਾਂ। ਉਹ ਵੀ ਨਾਲ ਪਾਈ ਆ। ਉੱਥੇ ਜਿੱਦਾਂ ਏਸੀਆਂ 'ਚ ਰਹਿੰਦੀ ਆਈ ਹੋਈ ਐ, ਉੱਥੇ ਕਿਤੇ ਪੱਖਾ ਨਾ ਨਸੀਬ ਹੋਇਆ। ਇੱਥੇ ਅੰਤਰੇ 9 ਨਹੀਂ ਵੱਜਦੇ ਤੇ ਏਸੀ ਚੱਲ ਪੈਂਦਾ ਵਾ। ਇਹਨੂੰ ਤੇ ਮੈਂ ਏਸੀ 'ਚ ਪਾਉਣੀ ਜਰਾ। ਨੀ ਦਲਜੀਤ ਕੋਰੇ, ਨੀ ਸੁਣਦਾ ਨੀ ਤੈਨੂੰ ਕਿਤੇ? ਏਡੀ ਬਸੁਰਤ ਹੋ ਕੇ ਪਈ, ਉੱਠ ਜਾ, ਉੱਠ ਜਾ, ਉੱਠ ਜਾ, ਚੜ ਗਿਆ ਦਿਨ।
ਕੀ ਹੋ ਗਿਆ ਮੰਮੀ?
ਨੀ ਹੋਣਾ ਕੀ ਆ, ਪਹਿਲਾਂ ਤਾਂ ਮੈਨੂੰ ਇਹ ਦੱਸ ਹਾਂ ਵੀ ਆਹ 9 ਵਜੇ ਏਸੀ ਠੋਕਤਾ ਵਾ, ਆ ਬਿੱਲ ਕਿਹਨੇ ਦੇਣਾ ਏਡਾ ਤਗੜਾ?
ਮੰਮੀ, ਤੁਹਾਨੂੰ ਪਤਾ ਗਰਮੀ ਕਿੰਨੀ ਬਾਹਰ।
ਗਰਮੀ ਕਿੰਨੀ ਬਾਹਰ, ਅਜੇ 9 ਵਜੇ ਆ, ਸਾਰੀ ਦੁਨੀਆ ਬਾਹਰ ਤੁਰੀ ਫਿਰਦੀ ਆ ਹੈ, ਤੇ ਤੇਰੇ ਜਿਹੜੀ ਉਹ ਗਰਮੀ ਪੈਣ ਵੀ ਲੱਗ ਪਈ ਆ।
ਨਾਲੇ ਮੰਮੀ ਸੋ ਗਈ ਸੀ ਤੇ ਮੈਂ ਕਿਹਾ ਚੱਲ ਗਰਮੀ 'ਚ ਕੀ ਪੱਖਾ ਚਲਾ ਕੇ ਪਾਉਣਾ ਵਾ।
ਨੀ ਸੌਂ ਗਈ ਤੂੰ ਤੇ ਮੈਂ ਕਹਿੰਦੀ ਆ ਵੀ ਏਸੀਆਂ 'ਚ ਰਹਿੰਦੀ ਆਈ ਆ ਹੈ, ਉੱਥੇ ਤੇ ਕਿਤੇ ਪੱਖਾ ਵੀ ਨਹੀਂ ਨਸੀਬ ਹੈਗਾ ਲੱਲੀਆਂ ਦੇ ਘਰ, ਤੇ ਤੂੰ ਇੱਥੇ ਆਣ ਕੇ ਏਸੀ 9 ਵਜੇ ਲਾ ਦਿੰਨੀ ਆ। ਬਾਕੀ ਟੱਬਰ 'ਚ ਜਾਨ ਨਹੀਂ ਆ? ਬਾਕੀ ਸਾਰੇ ਤੁਰੇ ਫਿਰਦੇ ਆ ਬਾਹਰ ਤੇ ਤੂੰ ਆਰਾਮ ਨਾਲ ਲਾਤਾ।
ਤੇ ਮੰਮੀ, ਮੈਂ ਕਿਹੜਾ ਕਿਸੇ ਨੂੰ ਡੱਕਿਆ ਵੀ ਕੋਈ ਨਾ ਪਵੇ, ਤੁਸੀਂ ਵੀ ਪੈ ਜਾਓ ਆਣ ਕੇ।
ਨਾ ਮੈਂ ਵਿਹਲੀ ਆ? 36 ਕੰਮ ਆ ਮੈਨੂੰ, ਤੈਨੂੰ ਤਾਂ ਕੋਈ ਹੈ ਨਹੀਂ ਆ।
ਮੰਮੀ, ਮੈਂ ਸਾਰੇ ਕੰਮ ਕਰਕੇ ਆਣ ਕੇ ਬੈਠੀ ਆਂ।
ਵੇ ਸਾਰੇ ਕੰਮ ਕਰਕੇ ਆ ਕੇ ਬੈਠੀ ਆ, ਉਹੋ ਜੀ ਤੂੰ ਤੇ ਉਹੇ ਤੇਰੇ ਮਾਂ ਪਿਓ ਹੈ।
ਮੰਮੀ, ਤੁਸੀਂ ਹਰ ਵੇਲੇ ਮੇਰੇ ਮਾਪਿਓ ਨੂੰ ਕਿਉਂ ਵਿੱਚ ਲਿਆਉਂਦੇ ਜੇ?
ਨੀ ਕਹਿਣਾ ਨਹੀਂ ਆ, ਰਹਿੰਦੇ ਖੁੰਦੇ ਹੋਰ ਨੀ ਕਿਤੇ ਸਕੂਟਰੀ ਚੁੱਕ ਕੇ ਲੈ ਗਏ ਇੱਥੋਂ।
ਡੈਡੀ ਨੇ ਦਿੱਤੀ, ਉਹ ਆਪੇ ਨਹੀਂ ਲੈ ਕੇ ਗਏ।
ਡੈਡੀ ਨੇ ਦਿੱਤੀ ਆ, ਉਹਨਾਂ ਦਾ ਨੀ ਫਰਜ਼ ਹੈਗਾ ਦੇਣ ਦਾ ਕੱਖ ਹਨਾ? ਲੋਕੀ ਦਾਜ ਦੇ ਕੇ ਜਾਂਦੇ ਆ, ਤੋਰਦੇ ਧੀਆਂ ਨੂੰ ਦਾਜ ਦੇ ਦੇ ਕੇ।
ਤੇ ਮੰਮੀ, ਉਹ ਤੁਹਾਡੇ ਘਰ ਸਕੂਟਰੀ ਮੰਗਣ ਥੋੜੀ ਆਏ ਸੀ।
ਨੀ ਮੰਗਣ ਨਹੀਂ ਆਏ ਤੇ ਕਿਹੜੀ ਮੋਢਿਆਂ ਤੇ ਰੱਖੀ ਉਹਨਾਂ ਦੇ? ਜੇ ਇੱਜ਼ਤ ਵਾਲੇ ਹੁੰਦੇ, ਖਾਨਦਾਨੀ ਹੁੰਦੇ ਤੇ ਲੈ ਕੇ ਨਾ ਜਾਂਦੇ। ਉਹ ਤੇਰੀ ਮਾਂ ਵੀ ਦਵਾ ਦਾ ਬਲਡੋਜ਼ਰ ਜਿਹਾ ਚੜ ਕੇ ਬਹਿ ਗਈ ਸਕੂਟਰੀ ਤੇ, ਉਹਨੂੰ ਵੀ ਅਕਲ ਹੈ ਨਹੀਂ ਵੀ ਨਹੀਂ ਖੜਨੀ ਆਪਾਂ। ਉਹੋ ਜਿਹਾ ਤੇਰਾ ਪਿਓ, ਉਹੋ ਜਿਹੀ ਤੇਰੀ ਮਾਂ।
ਮੰਮੀ, ਥੋੜਾ ਜਿਹਾ ਸੰਭਲ ਕੇ ਬੋਲੋ।
ਨੀ ਚੁੱਪ ਕਰ ਜਾ, ਸੰਭਲ ਕੇ ਬੋਲੋ। ਉਹਨਾਂ ਨੂੰ ਕਹਿਣਾ ਸੀਗਾ ਕਿ ਸੰਭਲ ਕੇ ਲੈ ਕੇ ਜਾਓ ਹੈ।
ਕੋਈ ਨਹੀਂ, ਸਕੂਟਰੀ ਮੰਮੀ ਸਵੇਰੇ ਘਰੇ ਆ ਜੂਗੀ।
ਨਹੀਂ ਹੁਣ ਭਾਵੇਂ ਸਵੇਰੇ ਆ ਜੇ ਤੇ ਹੁਣ ਭਾਵੇਂ ਸ਼ਾਮਾਂ ਨੂੰ ਆ ਜੇ, ਜਿਹੜੀ ਗੱਲ ਹੋਣੀ ਉਹ ਤੇ ਹੋ ਗਈ। ਜੇ ਇੱਜ਼ਤ ਹੁੰਦੀ, ਜੇ ਖਾਨਦਾਨ ਹੁੰਦਾ ਤੇ ਖੜਦੇ ਹੀ ਨਾ। ਉਹਨਾਂ ਨੂੰ ਨਹੀਂ ਪਤਾ ਕਿ ਧੀਆਂ ਨੂੰ ਦਾਜ ਦਈਦਾ ਹੁੰਦਾ ਵਾ, ਇੱਥੋਂ ਖੜੀ ਦਾ ਹੁੰਦਾ ਚੁੱਕ ਚੁੱਕ ਕੇ।
ਮੰਮੀ, ਉਦੋਂ ਤੇ ਤੁਸੀਂ ਕਹਿੰਦੇ ਸੀ ਸਾਨੂੰ ਕੁਛ ਨਹੀਂ ਚਾਹੀਦਾ।
ਨੀ ਕਹਿਣ ਵਿੱਚ ਤੇ ਕਰਨ 'ਚ ਬੜਾ ਫਰਕ ਹੁੰਦਾ ਵਾ। ਅਸੀਂ ਤੇ ਨਹੀਂ ਚਾਹੁੰਦੇ, ਮੈਂ ਕਿਹੜਾ ਚਾਹੁੰਦੀ ਆ? ਮੇਰੇ ਘਰ ਬਥੇਰਾ ਕੱਖ ਪਿਆ ਵਾ।
ਤੇ ਫਿਰ ਕਹਿੰਦੇ ਕਿਉਂ ਜੇ?
ਤੇ ਮੈਂ ਇਹ ਵੀ ਨਹੀਂ ਕਿਹਾ ਕਿ ਤੇਰੇ ਮਾਂ ਪਿਓ ਆਣ ਕੇ ਸਕੂਟਰੀ ਚੁੱਕ ਕੇ ਲੈ ਜਾਣੇ ਇੱਥੋਂ, ਇਹ ਵੀ ਨਹੀਂ ਸੱਦਾ ਪੱਤਰ ਘੱਲਿਆ ਉਹਨਾਂ ਨੂੰ।
ਮੰਮੀ, ਉਹ ਲੈਣ ਤੇ ਆਏ ਨਹੀਂ ਹੈਗੇ।
ਲੈਣ ਨਹੀਂ ਆਏ।
ਜਾਂ ਉਹਨਾਂ ਨੂੰ ਸੁਪਨਾ ਆਉਣਾ ਸੀ ਕਿ ਸਾਡੇ ਘਰ ਸਕੂਟਰੀ ਲੱਗੀ ਆ।
ਜੇ ਨਹੀਂ ਨਾ ਲੈਣ ਆਏ, ਜੇ ਨਹੀਂ ਲੈਣ ਆਏ ਤੇ ਚੁੱਕ ਕੇ ਖੜਦੇ ਨਾ, ਬੜੇ ਐਨ ਤੇ ਸਵਾਰੇ ਹੋ ਹੋ ਕੇ ਬਹਿ ਕੇ ਗਏ ਆ।
ਮੰਮੀ, ਡੈਡੀ ਨੇ ਕਿਹਾ ਸੀ ਤੇ ਉਹ ਲੈ ਕੇ ਗਏ ਆ।
ਨਹੀਂ ਜੇ ਕਹਿ ਦਈਏ ਤਾਂ ਕੰਮ ਕਰ ਲਈਦਾ ਹੁੰਦਾ ਵਾ। ਜ਼ਬਾਨ ਵੇਖ ਆਕੜ ਤੇ ਅੰਤਰੀ ਅਜੇ ਵੀ ਨਹੀਂ ਜਾਂਦੀ ਕਿਤੇ ਸੱਤਾਂ ਕੋੜਿਆਂ ਜਿੰਨੀ, ਤੇ ਮਾਂ ਪਿਓ ਏਡਾ ਵੱਡਾ ਕਾਂਡ ਕਰਕੇ ਗਏ ਆ ਹੈ।
ਮੰਮੀ, ਮਾਰ ਨਹੀਂ ਗਏ ਕਿਸੇ ਨੂੰ, ਕਾਂਡ ਕਰਕੇ ਗਏ ਆ।
ਮਾਰ ਕਦ ਨਹੀਂ ਕਰਕੇ ਗਏ, ਮਾਰਨੀ ਆ, ਮਾਰਨੀ ਮਾਰਨ ਨਾਲੋਂ ਘੱਟ ਕਹਿ ਗਿਆ ਵਾ ਹੈ, ਹੋਰ ਨਹੀਂ ਕੱਖ ਤੇ ਸਕੂਟਰੀ ਚੁੱਕ ਕੇ ਲੈ ਗਏ ਆ।
ਮੰਮੀ, ਕੀ ਹੈ ਤੁਸੀਂ ਸਵੇਰੇ ਸਵੇਰੇ ਆਣ ਕੇ ਮੇਰੀ ਜਾਨ ਖਾਣ ਲੱਗ ਪੈਂਦੇ ਜੇ।
ਨੀ ਤੂੰ ਸਵੇਰੇ ਸਵੇਰੇ ਏਸੀ ਠੋਕ ਕੇ ਬਹਿ ਗਈ ਆ, ਤੇਰੀ ਕਾਹਦੀ ਜਾਨ ਖਾ ਲਈ ਮੈਂ ਹੈ? ਅਖਿਆਈ ਤੇ ਤੈਨੂੰ ਇਹ ਚੀਜ਼ ਦੀ ਆ ਕਿ ਤੇਰਾ ਏਸੀ ਬੰਦ ਹੋ ਗਿਆ ਵਾ ਹੈ, ਉਹੋ ਜਿਹੀ ਨਾਲ ਉਹ ਗਜਾ ਲੈਣੀ ਆ ਤੂੰ ਵੀ ਏਸੀ ਤੋਂ ਬਿਨਾਂ ਸੋਏ ਨਾ।
ਮੰਮੀ, ਉਹ ਤੇ ਨਿਆਣੀ ਆ।
ਨਿਆਣੀ ਆ ਨਾ, ਜਦੋਂ ਉੱਥੇ ਜਾਏਂਗੀ ਉੱਥੇ ਆਪਣੇ ਪਿਓ ਨੂੰ ਕਹੇਂਗੀ ਕਿ ਪਹਿਲਾਂ ਏਸੀ ਲਵਾ ਤੇ ਫਿਰ ਮੈਂ ਰਹਿਣ ਆਉਣਾ ਵਾ, ਤੇ ਉੱਥੇ ਜਾਣਾ ਹੀ ਨਹੀਂ, ਵੜਨਾ ਹੀ ਨਹੀਂ ਆਪਾਂ।
ਰਹਿ ਆ ਜਾ ਕੇ 4 ਦਿਨ ਉੱਥੇ ਵੀ।
ਰਹਿ ਆਉਂਗੀ ਫਿਰ ਕੀ।
ਆਹੋ, ਤੇ ਉੱਥੋਂ ਏਸੀ ਕਿੱਥੋਂ ਆਉਣਾ? ਉੱਥੇ ਤੇ ਪੱਖਾ ਵੀ ਨਸੀਬ ਨਹੀਂ ਹੋਣਾ ਇਹਨੂੰ, ਤੇ ਰੁੱਖਾਂ ਥੱਲੇ ਬਹਿ ਬਹਿ ਕੇ ਦਿਨ ਰਾਤ ਕੱਟਣਾ ਵਾ। ਤੇ ਕਿੱਥੋਂ ਦੇਂਗੀ ਇਹਨੂੰ ਏਸੀ? ਤੇ ਮੁੜ ਕੇ ਸਨੀ ਨੂੰ ਫੋਨ ਕਰਕੇ ਸੱਦ ਲਈਂ ਵੀ ਆ ਜਾ ਹੁਣ, ਕੁੜੀ ਦਾ ਜੀ ਨਹੀਂ ਲੱਗਦਾ ਤੇਰੇ ਬਿਨਾਂ। ਤੇ ਇਹ ਨਾ ਦੱਸੀਂ ਵੀ ਕੁੜੀ ਜਿਹੜੀ ਗਰਮੀ 'ਚ ਮਰਨ ਡਈ ਇੱਥੇ। ਇੱਜ਼ਤ ਜਿਹੜੀ ਆ ਨਾ ਖਾਨਦਾਨੀ, ਉਹ ਬੜੀ ਗਾਂਹ ਦੀ ਚੀਜ਼ ਹੁੰਦੀ ਆ। ਤੇ ਪਰ ਫਨ ਸਾਡਾ ਤੇ ਐਉਂ ਆ, ਤੇ ਪੱਲੇ ਸਾਡੇ ਕੱਖ ਵੀ ਨਹੀਂ ਆ। ਤੇ ਪਰ ਗੱਲਾਂ ਕਰਨੋਂ ਨਹੀਂ ਆਪਾਂ ਹਟਣਾ, ਗੱਲਾਂ ਤਾਂ ਆਪਾਂ ਕਰਨੀਆਂ ਰਾਜਿਆਂ ਵਾਲੀਆਂ। ਆਪਾਂ ਕਿਸੇ ਨੂੰ ਟਿੱਚ ਨਹੀਂ ਜਾਣਨਾ, ਨਾ ਵੇਖਣਾ ਵੀ ਗਾੜੀ ਸੱਸ ਵਾ, ਨਾ ਵੇਖਣਾ ਗਾੜੀ ਮਾਂ ਵਾ।
ਮੰਮੀ, ਮੈਂ ਬੜਾ ਵੇਖਦੀ ਰਹੀ ਆ।
ਨੀ ਚੁੱਪ ਕਰ ਜਾ।
ਤੁਸੀਂ ਆਪੇ ਮੈਨੂੰ ਬੋਲਣ ਲਾਇਆ ਵਾ।
ਆਹੋ, ਇਹ ਕਰਤੂਤ ਤੈਨੂੰ ਮੈਂ ਦੱਸਤੀ ਤੇ ਹੋਰ ਨਾ ਤੈਨੂੰ ਕੋਈ ਦਿੱਤੀ ਮੈਂ, ਹਨਾ? ਜ਼ਬਾਨ ਕਿੱਡੀ ਲੰਮੀ ਤੇਰੀ, ਕਿੱਦਾਂ ਕਚਰ ਕਚਰ ਕੈਂਚੀ ਚੱਲਦੀ ਇਹਦੀ।
ਆ ਮੰਮੀ ਨੂੰ ਨਾ ਸੱਚੀ ਕੋਈ ਕੰਮ ਨਹੀਂ ਹੈਗਾ, ਸਵੇਰੇ ਸਵੇਰੇ ਆਣ ਕੇ ਸਿਰ ਖਾਣ ਸ਼ੁਰੂ ਕਰ ਦਿੰਦੀ ਆ। ਏਦਾਂ ਕਰਦੀ ਆ, ਪਹਿਲਾਂ ਮੰਮੀ ਨੂੰ ਫੋਨ ਕਰ ਹੀ ਲਵਾਂ, ਨਹੀਂ ਤੇ ਮੰਮੀ ਨੇ ਮੇਰੀ ਜਾਨ ਖਾਣੋਂ ਨਹੀਂ ਹਟਣਾ ਹੈਗਾ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਮੈਂ ਕੁਛ ਨਹੀਂ, ਬਸ ਵਿਹਲੀ। ਹਾਂਜੀ ਹਾਂਜੀ, ਉਹ ਵੀ ਠੀਕ ਆ। ਤੁਸੀਂ ਸੁਣਾਓ, ਹੋਰ ਡੈਡੀ ਕੀ ਕਰਨ ਡੇ? ਠੀਕ ਆ, ਠੀਕ ਆ। ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਹੋਈ। ਮੈਂ ਇਹੀ ਕਹਿਣਾ ਸੀ ਕਿ ਤੁਸੀਂ ਨਾ ਸਕੂਟਰੀ ਛੱਡ ਜਾਓ। ਨਹੀਂ ਨਹੀਂ, ਮੰਮੀ ਨੇ ਨਹੀਂ ਕੁਛ ਕਿਹਾ ਹੈਗਾ ਮੰਮੀ। ਉਹ ਨਹੀਂ ਨਹੀਂ, ਇਦਾਂ ਦਾ ਕੁਛ ਨਹੀਂ ਹੈਗਾ, ਉਦਾਂ ਮੈਂ ਕਿਹਾ ਵੀ ਤੁਸੀਂ ਛੱਡ ਜਾਓ। ਠੀਕ ਆ, ਠੀਕ ਆ। ਚਲ ਤੁਸੀਂ ਡੈਡੀ ਇਕੱਲੇ ਨੂੰ ਭੇਜ ਦਿਓ ਭਾਵੇਂ। ਠੀਕ ਆ, ਸਵੇਰੇ? ਚਲੋ ਠੀਕ ਆ ਫਿਰ। ਚੰਗਾ, ਸਤਿ ਸ਼੍ਰੀ ਅਕਾਲ। ਮੰਮੀ ਹੋਣਾਂ ਨੇ ਕਹਿਣਾ ਪਹਿਲਾਂ ਸਾਨੂੰ ਦੇ ਗਏ ਤੇ ਹੁਣ ਮੰਗਣ ਵੀ ਲੱਗ ਪਏ ਆ। ਪਰ ਮੈਂ ਕੀ ਕਰਾਂ, ਮੰਮੀ ਨੇ ਤੇ ਮੇਰੀ ਜਾਨ ਖਾਣੋਂ ਨਹੀਂ ਹਟਣਾ ਹੈਗਾ। ਤੇ ਜੇ ਉਹ ਆਉਣ ਜਾਣਗੇ ਤੇ ਤਾਂ ਵੀ ਉਹਨਾਂ ਨੂੰ ਸੁਣਾਉਣਾ ਆ। ਚੱਲ ਹੁਣ ਡੈਡੀ ਸਵੇਰੇ ਆਣ ਕੇ ਛੱਡ ਜਾਣਗੇ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੀ ਸੱਸ ਨੇ ਕੁਛ ਨਾ ਕੁਛ ਕਿਹਾ ਹੋਣਾ ਵਾ, ਤਾਂ ਹੀ ਵਿਚਾਰੀ ਨੇ ਸਵੇਰੇ ਫੋਨ ਕਰਤਾ ਵਾ ਵੀ ਮੰਮੀ, ਡੈਡੀ ਨੂੰ ਕਹਿ ਸਕੂਟਰੀ ਛੱਡ ਜਾ। ਪੱਕਾ ਕੋਈ ਗੱਲ ਹੋਈ ਆ, ਉਦਾਂ ਮੇਰੀ ਧੀ ਨੇ ਇਹ ਗੱਲ ਨਹੀਂ ਕਹਿਣੀ। ਪੁੱਤ, ਤੈਨੂੰ ਕੀ ਪਤਾ ਵਾ, ਮੈਨੂੰ ਤੇ ਆਪ ਬੜੀ ਸ਼ਰਮ ਆਉਣ ਡਈ ਆ। ਮੈਂ ਤੇ ਆਪ ਨਹੀਂ ਲਿਆ ਕੇ ਰਾਜੀ, ਉਹ ਤੇ ਭਾਜੀ ਨੇ ਉਦਣ ਜਿੱਦ ਕੀਤੀ ਤੇ ਔਂਤਰਾ ਸਾਨੂੰ ਚੱਲ ਜਾਂਦੇ ਆ, ਪਰ ਨਾ ਗੱਲ ਕੋਈ ਜ਼ਰੂਰ ਹੋਈ ਆ। ਚੱਲ ਕੋਈ ਨਹੀਂ, ਇਹਦਾ ਪਿਓ ਆਉਂਦਾ ਵਾ ਨਾ, ਉਹਨੂੰ ਕਹਿਨੀ ਆ ਵੀ ਜਾ ਕੇ ਤੇ ਦੇ ਕੇ ਆ ਸਕੂਟਰੀ ਉਹਨਾਂ ਦੀ। ਅੱਵਲ ਤੇ ਮੈਂ ਸ਼ਾਮਾਂ ਨੂੰ ਹੀ ਘੱਲ ਦੇਣਾ ਵਾ ਵੀ ਬਵੀਂ ਭਾਵੇਂ ਉੱਥੇ ਨਾ ਹੀ, ਸਕੂਟਰੀ ਲਾ ਕੇ ਤੇ ਉੱਥੋਂ ਮੁੜਦੇ ਪੈਰੀਂ ਆ ਜੀਂ ਵਾਪਸ। ਏਦਾਂ ਕਰਦੀ ਆ, ਆਉਂਦੇ ਆ ਨਾ ਤੇ ਇਹਨਾਂ ਨਾਲ ਗੱਲ ਕਰਨੀ ਆ। ਪਤਾ ਨਹੀਂ ਕਿੱਥੇ ਚਲ ਗਏ ਆ, ਵੇਖਾਂ ਕਿਤੇ ਡੰਗਰਾਂ ਵੱਲ ਹੀ ਨਾ ਹੋਣ।
ਲੈ ਯਾਰ, ਪੈਲੀ ਭਰੀ ਭਰੀ, ਥੋੜਾ ਜਿਹਾ ਕੰਮ ਰਹਿ ਗਿਆ, ਬੱਤੀ ਬੰਦ ਹੋ ਗਈ। ਗਰੀਬ ਬੰਦੇ ਦੀ ਯਾਰ ਕਾਹਦੀ ਜ਼ਿੰਦਗੀ ਹੈ। ਉਧਰੋਂ ਟਰੈਕਟਰ ਵਾਲੇ ਨੇ ਆ ਜਾਣਾ, ਉਹਨੇ ਮੇਰੇ ਗਲ ਪੈਣਾ, ਜਿਹਨੂੰ ਮੈਂ ਕਿਹਾ ਵੀ ਮੇਰਾ ਜਰਾ 10 ਮਿੰਟ ਠਹਿਰ ਕੇ ਆ ਜੀਂ। ਚੱਲ ਬੰਦਾ ਕੀ ਕਰੇ ਯਾਰ। ਜੀਵਨ, ਤੂੰ ਤੁਰੀ ਆਉਂਦੀ ਆ?
ਹਾਏ ਹਾਏ, ਤੁਸੀਂ ਇੱਥੇ ਬੈਠੇ ਜੇ?
ਉਹ ਮੈਂ ਕੀ, ਮੈਂ ਤੇ ਆਖਿਆ ਸੀ ਉਹ ਨਾ ਥਾਂ ਭਰ ਜੂਗਾ ਤੇ ਚੱਲ ਮੁੜ ਕੇ ਮੈਂ ਟਰੈਕਟਰ ਵਾਲੇ ਨਾਲ 10 ਮਿੰਟ ਹੋਰ ਬਹਿ ਕੇ ਤੇ ਕੱਦੂ ਕੁੱਦੂ ਨਾਲੇ ਚਾਹ ਪਾਣੀ ਲੈ ਆਉਂਗਾ।
ਬੱਤੀ ਬੰਦ ਹੋ ਗਈ ਆ?
ਬੱਤੀ ਬੰਦ ਹੋ ਗਈ ਆ ਕਿ।
ਸਾਡੀ ਤੇ ਤੇਰੀ ਕਿਸਮਤ ਹੀ ਇਹੋ ਜਿਹੀ ਆ।
ਉਹ ਤੇ ਗੱਲ ਵਾ, ਮੈਂ ਕਹਿਣ ਡਿਆ ਮੈਂ ਉਧਰੋਂ ਟਰੈਕਟਰ ਵਾਲੇ ਨੇ ਆ ਜਾਣਾ ਹੀ ਆ।
ਆਹ ਅੰਤਰਾ ਜਦੋਂ ਬੱਤੀ ਆਉਣੀ ਆ, ਉਧਰੋਂ ਆਹ ਸੁੱਕ ਜਾਣਾ ਸਾਰਾ ਹੀ। ਚੱਲ ਅੱਗੇ ਕਿੰਨਾ ਕੁ ਥਾਂ ਵਾ, ਥੋੜਾ ਜਿਹਾ ਤਾਂ ਥਾਂ ਹੀ, ਚੱਲ ਟਾਈਮ ਨਾਲ ਕੱਦੂ ਹੋ ਜਾਂਦਾ ਤੇ ਸਾਡਾ ਵੀ ਝੋਨਾ ਲੱਗ ਜਾਂਦਾ ਮਾਸਾ।
ਚੱਲ ਹੁਣ ਕੀ ਕਰੇ ਬੰਦਾ ਫਿਰ ਹੁਣ। ਓਏ ਉਹ ਤੇ ਗੱਲ ਸੀ।
ਆਹੋ, ਤੇ ਮੇਰੀ ਗੱਲ ਸੁਣੋ, ਕੁੜੀ ਦਾ ਫੋਨ ਆਇਆ ਸੀਗਾ।
ਹੈਂ, ਕੀ ਆਂਦੀ ਆ?
ਕਹਿੰਦੀ ਆ ਵੀ ਸਕੂਟਰੀ ਡੈਡੀ ਨੂੰ ਕਹਿ ਛੱਡ ਜਾਣਗੇ।
ਕਿਉਂ, ਕੋਈ ਗੱਲ ਹੋਈ ਆ?
ਮੈਂ ਤੇ ਬਥੇਰਾ ਪੁੱਛਿਆ ਉਹਨੂੰ ਵੀ ਜੇ ਕੋਈ ਗੱਲ ਹੋਈ ਆ ਤਾਂ ਦੱਸ, ਪਰ ਦੱਸਦੀ ਨਹੀਂ।
ਹੂੰ, ਆਹੋ। ਹੈਂ,
ਮੈਨੂੰ ਲੱਗਦਾ ਵੀ ਗੱਲ ਹੋਈ ਆ ਘਰ ਵਿੱਚ ਕੋਈ। ਉਹਦੀ ਜਿਹੜੀ ਸੱਸ ਵਾ ਨਾ, ਉਹਦੀ ਆਪਣੀ ਜ਼ੁਬਾਨ ਨੀਗੀ, ਉਹ ਬੋਲਣ ਲੱਗੀ ਕੁਛ ਨਹੀਂ ਵੇਂਦੀ।
ਉਹ ਗੱਲ ਉਹ ਮੇਰੀ ਗੱਲ ਸੁਣ ਲਾ ਪਹਿਲੋਂ, ਅਸੀਂ ਤੇ ਉਦਣ ਵੀ ਲਿਆਉਣ ਤੇ ਰਾਜੀ ਨਹੀਂ ਤੇ ਬੱਸੇ ਬਹਿਣਾ, ਰਮਾਨ ਆਪਣੇ ਘਰ ਆ ਜਾਣੇ, 10 ਮਿੰਟ ਹੋਰ ਵੱਧ ਲੱਗ ਜਾਂਦੇ।
ਮੈਨੂੰ ਪੱਕਾ ਪਤਾ ਵੀ ਗੱਲ ਜ਼ਰੂਰ ਹੋਈ ਆ।
ਤੇ ਪਰ ਉਹ ਨਾ ਉਹ ਕੁੜੀ ਦੇ ਸਹੁਰੇ ਨੇ ਜਾਣ ਕੇ ਹੀ ਬੱਸ ਨਾ ਐਵੇਂ ਮੱਲੋ ਮੱਲੀ ਕਹਿੰਦਾ ਲੈ ਜਾਓ ਲੈ ਜਾਓ ਭਾਜੀ, ਲੈ ਜਾਓ ਭਾਜੀ, ਲੈ ਜਾਓ, ਆਹ ਗੱਲ ਹੋਈ ਆ।
ਮੇਰੀ ਗੱਲ ਸੁਣੋ, ਹੁਣ ਮੈਂ ਤਾਂ ਨੀਗਾ ਜਾਣਾ ਜੇ ਉੱਥੇ।
ਹੂੰ,
ਤੁਸੀਂ ਇਦਾਂ ਕਰਿਓ ਵੀ ਸ਼ਾਮਾਂ ਨੂੰ ਜਾ ਕੇ ਨਾ ਤੇ ਸਕੂਟਰੀ ਦੇ ਆਇਓ ਤੇ ਬਿਓ ਨਾ, ਪਾਣੀ ਦਾ ਘੁੱਟ ਪੀਓ ਤੇ ਉੱਠ ਕੇ ਆਪਣੇ ਘਰ ਨੂੰ ਆ ਜਿਓ।
ਮੇਰੀ ਗੱਲ ਸੁਣ ਲਾ, ਨਾ ਤੇ ਹੁਣ ਜਾਣਾ ਤੇ ਨਾ ਘੜੀ ਠਹਿਰ ਕੇ ਜਾਣਾ, ਮੈਂ ਠੰਡੇ ਹੋਏ ਨਾ ਫੇਰ ਵੇਖੂੰਗਾ ਕੋਈ ਹਿਸਾਬ ਕਿਤਾਬ ਲਾ ਕੇ।
ਤੇ ਮੁੜ ਕੇ ਆਉਂਦਿਆਂ ਬੱਸ ਤੇ ਨਹੀਂ ਆਉਣਾ, ਬੱਸਾਂ ਵੀ ਨਹੀਂ ਆਉਂਦੀਆਂ ਮੁੜ ਕੇ ਸ਼ਾਮਾਂ ਨੂੰ। ਹੁਣ ਥੋੜੀ ਦੁਪਹਿਰ ਤੇ ਬਥੇਰੀ ਲੱਗੀ ਆ ਪਰ
ਚੱਲ ਫਿਰ ਚਾਰ ਕੁ ਵਜੇ, 4 ਕੁ ਵਜੇ ਚੱਲ ਜੂੰਗਾ, 4 ਵਜੇ ਚੱਲ ਜੂੰਗਾ।
ਚੱਲ ਚੱਲ ਜਿਓ, ਪਰ ਚੱਲ ਜਾਇਓ ਅੱਜ।
ਹਾਂ ਨਹੀਂ ਜਾਊਂਗਾ।
ਆਹ ਜਾ ਕੇ ਤੇ ਫੜਾ ਕੇ ਆਓ ਸਕੂਟਰੀ।
ਤੇ ਪਰ ਗੱਲ ਇੱਕ ਵਾ ਕਿ ਜ਼ਿਆਦਾ ਤੰਗੀ ਤਾਂ ਨਹੀਂ ਦੇਣ ਦੇ ਦਲਜੀਤ ਨੂੰ ਕਿਤੇ?
ਦਲਜੀਤ ਨੇ ਉਹਦਾ ਫੋਨ ਨਹੀਂ ਕਰਨਾ, ਤੰਗੀ ਦਿੱਤੀ ਆ ਤੇ ਉਹਨੇ ਵਿਚਾਰੀ ਨੇ ਫੋਨ ਕੀਤਾ ਵਾ।
ਹੈਂ,
ਕੋਈ ਨਾ ਕੋਈ ਗੱਲ ਹੋਈ ਆ ਘਰ ਵਿੱਚ।
ਉਹ ਤੇ ਗੱਲ ਵਾ, ਪਰ ਨਾ
ਆਹੋ, ਤੇ ਮੈਨੂੰ ਤੇ ਆਪ ਬੜੀ ਟੈਨਸ਼ਨ ਲੱਗੀ ਆ, ਪਰ ਸ਼ਰਮ ਹੀ ਬੜੀ ਆਉਣ ਡਈ ਮੈਨੂੰ ਤੇ।
ਸਾਡੇ ਕੋਲੋਂ ਵੀ ਉਦੋਂ ਗਲਤੀ ਹੋ ਗਈ, ਸਾਨੂੰ ਸਕੂਟਰੀ ਨਹੀਂ ਲਿਆਉਣੀ ਚਾਹੀਦੀ ਭਾਵੇਂ ਜੋ ਮਰਜ਼ੀ ਕਰਦੇ ਰਹਿੰਦੇ ਆ।
ਤੁਸੀਂ ਵੀ ਚੜ ਕੇ ਬਹਿ ਗਏ ਸੀ ਦਵਾ ਦਾ ਉੱਤੇ।
ਉਹ ਮੈਂ ਆਂਦਾ ਸੀ ਵੀ ਜੇ ਨਾ ਨਾ ਲਿਆਂਦੀ ਤੇ ਪ੍ਰਾਹੁਣੇ ਨੇ ਮੂੰਹ ਵੱਟ ਲੈਣਾ ਵਾ ਜੀਵਨ, ਘਰ ਦਾ ਮੇਨ ਬੰਦਾ ਸੀ, ਠੀਕ ਨੀ? ਤੇ ਬੰਦਾ ਕੀ ਕਰੇ, ਜਦੋਂ ਸਿਆਣਾ ਪੈਣਾ ਬੰਦਾ ਧੌਲੀ ਦਾੜੀ ਕਹਿੰਦਾ ਤੇ ਫਿਰ ਬੰਦਾ ਮਨਾ ਕਰਦਾ ਨਹੀਂ ਚੰਗਾ ਲੱਗਦਾ।
ਹੈ ਤੇ ਸਿਆਣਾ ਬਿਆਣਾ ਬੰਦਾ, ਪਰ ਆਪਣੀ ਘਰ ਦੀ ਜ਼ੁਬਾਨ ਨਹੀਂ ਖਿੱਚ ਸਕਦਾ। ਉਹਨੂੰ ਤਾਂ ਬੋਲਣ ਦੀ ਮਾਸਾ ਅਕਲ ਨੀ ਗੀ, ਜੋ ਮਰਜ਼ੀ ਮੂੰਹ ਚ ਵਾਹ ਜਾਤ ਬੋਲਦੀ ਰਹਿੰਦੀ ਆ।
ਮੈਂ ਤਾਂ ਨਾ ਤੇ ਮੈਂ ਬਿਪਤਾ ਪਾ ਲਈ ਆ ਲਿਆ ਕੇ, ਹੁਣ ਨਾ ਮੈਨੂੰ ਇਹ ਆ ਵੀ ਕਿਤੇ ਸਾਡੀ ਕੁੜੀ ਨੂੰ ਤੰਗ ਨਾ ਕਿਤੇ ਕਰੇ ਉਹਦੀ ਸੱਸ ਉਹਦੀ।
ਇਸੇ ਕਰਕੇ ਤੇ ਕਹਿਣ ਡਈ ਆ ਕਿ ਉਹਨੂੰ ਮਿਹਣੇ ਮਾਰਦੀ ਹੋਣੀ ਆ, ਉਹਨੇ ਤਾਂ ਹੀ ਫੋਨ ਕੀਤਾ ਕਿ ਮੰਮੀ ਡੈਡੀ ਨੂੰ ਕਹਿ ਸਕੂਟਰੀ ਦੇ ਜਾ।
ਮੇਰੇ ਹਿਸਾਬ ਨਾਲ ਉਹ ਤੇ ਉਤਰਾ ਨਹੀਂ ਖਲੋਣ ਦਿੰਦੀ ਕਿਸੇ ਨੂੰ, ਤਾਂ ਤੇ ਸਕੂਟਰੀ ਦਾ ਕੰਮ ਪੈ ਗਿਆ, ਉਹਦੇ ਸਗੋਂ ਅੱਗ ਵਾਂਗੂ ਵਰਦੀ ਹੋਣੀ ਉੱਥੇ।
ਚੱਲ ਮੇਰੀ ਗੱਲ ਸੁਣੋ, ਆ ਜਾਓ ਘਰ, ਮੈਂ ਪਾਣੀ ਬਣਾਇਆ ਵਾ।
ਹੈਂ, ਚੱਲ ਮੈਂ ਨਾ ਆਉਣਾ ਵਾ, ਮੈਂ ਨਾ ਉਹ ਟਰੈਕਟਰ ਵਾਲੇ ਨੂੰ ਕਹਿ ਦਾਂ ਫਿਰ 2 ਕੁ ਮਿੰਟ।
ਉਹਨੂੰ ਫੋਨ ਕਰ ਦੋ, ਫੋਨ ਹੈ ਨਹੀਂ ਉਹਦਾ?
ਹੈਂ, ਫੋਨ ਤਾਂ ਹੈਗਾ
ਆਹ ਲੈ ਫੜੋ ਫੋਨ, ਉਹਨੂੰ ਫੋਨ ਕਰ ਦੋ ਤੇ ਕਹਿ ਦੋ ਭਜੇ ਨਾ ਆਈ, ਠਹਿਰ ਕੇ ਆਈ, ਹੁਣ ਬੱਤੀ ਬੰਦ ਹੋ ਗਈ ਆ। ਆ ਜਾਓ ਫਿਰ, ਪੀ ਲਓ ਪਾਣੀ।
ਉਹ ਖਲੋ ਜਾ ਇੱਕ ਮਿੰਟ, ਆ ਗਿਆ, ਆ ਗਿਆ ਮੈਂ।
ਆ ਜਾਓ ਆ ਜਾਓ।
ਹੈਲੋ, ਉਹ ਬੱਲੇ ਮੇਜਰ, ਕੀ ਹਾਲ ਆ? ਉਹ ਨਹੀਂ ਨਹੀਂ, ਪਾਣੀ ਨੀ ਗਾ ਯਾਰ, ਬੱਤੀ ਬੰਦ ਹੋ ਗਈ ਆ, ਰਹਿੰਦਾ ਥਾਂ 10 ਕੁ ਮਰਲੇ ਉਹ ਸਾਈਡ ਜੀ ਤੋਂ। ਤੇ ਜੇ ਤੇ ਬੱਤੀ ਆ ਗਈ, ਮੈਂ ਤੁਹਾਨੂੰ ਫਿਰ ਫੋਨ ਕਰ ਦੂੰਗਾ। ਮੈਂ ਕਹਿੰਦਾ ਉਹ ਮੇਰੀ ਹਾਂ ਤੇ ਨਾ ਬੈਠੇ ਰਹੋ, ਕੀ ਪਤਾ ਹੁਣ ਬੱਤੀ ਕਦੋਂ ਆਉਣੀ ਆ। ਤੇ ਜੇ ਕਿਤੇ ਹੋਰ ਕਿਤੇ ਕੱਦੂ ਕਰਨਾ ਤੇ ਉਹ ਕਰ ਦੋ। ਚਲੋ ਠੀਕ ਆ, ਠੀਕ ਆ। ਉਹ ਮੈਂ ਤਾਂ ਹੀ ਚੰਗਾ ਸਮਝਿਆ ਨਾ, ਮੈਂ ਚੱਲ ਫੋਨ ਕਰਕੇ ਦੱਸ ਦਿੰਦਾ ਵਾਂ। ਆਹੋ, ਜਦੋਂ ਵੀ ਕਿ ਪੈਲੀ ਭਰ ਗਈ, ਮੈਂ ਤੁਹਾਨੂੰ ਫੋਨ ਕਰ ਦੂੰ ਉਸੇ ਵੇਲੇ। ਆਹੋ, ਚਲੋ ਠੀਕ ਆ ਭਾਜੀ, ਓਕੇ ਓਕੇ, ਸਤਿ ਸ਼੍ਰੀ ਅਕਾਲ। ਲੈ ਮਨਾ, ਤੇ ਹੱਲ ਹੋ ਗਿਆ ਤੇ ਹੁਣ ਰਹਿ ਗਿਆ ਸਕੂਟਰੀ ਦਾ, ਉਹ ਹੁਣ ਸ਼ਾਮਾਂ ਨੂੰ ਹੱਲ ਕਰ ਜਾ ਕੇ ਹੈ, ਨਹੀਂ ਤੇ ਕੁੜੀ ਦਾ ਜੀਣਾ ਮੁਸ਼ਕਲ ਕਰ ਦੇਣਾ ਉਹਨਾਂ ਨੇ। ਚੱਲ ਮਨਾ, ਗਰੀਬ ਬੰਦੇ ਦੀ ਵੀ ਕਾਹਦੀ ਜ਼ਿੰਦਗੀ ਹੈ, ਜੇ ਚੀਜ਼ ਕੋਈ ਦੇ ਦੇ ਤਾਂ ਵੀ ਔਖੇ, ਨਾ ਦੇਵੇ ਕੋਈ ਤਾਂ ਵੀ ਔਖਾ।
ਪ੍ਰਭ, ਉੱਠ ਤਾਂ।
ਕਿਉਂ, ਕੀ ਗੱਲ?
ਉਹ ਚਾਹ ਬਣਾ, ਬਾਹਰ ਬੰਦੇ ਲੱਗੇ ਆ ਕਿ ਝੋਨਾ ਲਾਉਣਾ।
ਕੀ?
ਝੋਨਾ ਲਾਉਣ ਦੇ ਬੰਦੇ ਲੱਗੇ, ਤੈਨੂੰ ਨਹੀਂ ਪਤਾ?
ਝੋਨਾ ਲਾਉਣ ਲੱਗੇ ਬੰਦੇ ਤੇ ਲੱਗੇ ਰਹਿਣ, ਮੈਂ ਠੇਕਾ ਕੀਤਾ ਵਾ? ਏਸੀ ਚਲਾ ਕੇ ਨਹੀਂ ਪਈ ਮੈਂ? ਉਹ ਜਿਹੜੀ ਅੰਦਰ ਪਈ ਆ ਨਾ ਏਸੀ ਚਲਾ ਕੇ, ਉਹਨੂੰ ਕਹੋ ਜਾ ਕੇ ਲਾਬਿਆਂ ਦੀ ਚਾਹ ਬਣਾ ਦੇ।
ਤੈਨੂੰ ਕੀ ਬਿਮਾਰੀ ਆ?
ਕਿਉਂ, ਕੀ ਗੱਲ, ਮੈਂ ਕਿਉਂ ਬਣਾਵਾਂ? ਬਿਮਾਰੀ ਕੀ ਹੈ ਤੈਨੂੰ?
ਕਿਉਂ, ਕਿਹਨੇ ਬਣਾਉਣੀ ਆ?
ਮੈਂ ਠੇਕਾ ਨਹੀਂ ਕੀਤਾ, ਬਥੇਰੀਆਂ ਚਾਵਾਂ ਬਣਾ ਬਣਾ ਦਿੰਦੀ ਰਹੀ ਆਂ। ਮੈਂ ਵੀ ਕਿਹੜੀ ਆਰਾਮ ਕਰਨਾ ਹੁੰਦਾ ਵਾ? ਸਾਰੀ ਦਿਹਾੜੀ ਬਸ ਫਿਰਦੀ ਰਹਿੰਦੀ ਆ ਮੈਂ, ਕਦੀ ਕੋਹ ਕਦੀ ਕੋਹ। ਉਹਨੂੰ ਜਾ ਕੇ ਕਹਿ ਦੋ ਬਣਾ ਦੇ ਚਾਹ, ਉਹਨੂੰ ਨੀ ਆਵਾਜ਼ ਦਿੱਤੀ ਜਾਂਦੀ?
ਉਹਦੇ ਕੋਲ ਨਿੱਕਾ ਜਿਹਾ ਨਿਆਣਾ ਵਾ, ਉਹਨੇ ਸਾਂਭਣਾ ਵਾ, 100 ਕੰਮ ਕਰਨੇ ਆ, ਤੇ ਤੈਨੂੰ ਕੀ ਬਿਮਾਰੀ ਆ?
ਨਾ ਕੀ ਸਾਂਭਣਾ ਵਾ? ਉਹ ਸੁੱਤੀ ਆ, ਉਹ ਨਹੀਂ ਸਾਂਭਣ ਡਈ ਆਰਾਮ ਨਾਲ।
ਤੂੰ ਜਾਗਦੀ ਆ ਨਾ?
ਆਹੋ, ਮੈਂ ਜਾਗਦੀ।
ਤੈਨੂੰ ਮੈਂ ਕਿਹਾ ਚੱਲ ਚਾਹ ਬਣਾ ਜਾ ਕੇ।
ਮੈਂ ਵੀ ਸੁੱਤੀ ਸੀ। ਮੈਨੂੰ ਕਾਹਤੋਂ ਠਾਲਿਆ ਤੁਸੀਂ? ਤੁਹਾਨੂੰ ਨੀ ਪਤਾ ਕਿ ਮੈਂ ਸੁੱਤੀ ਆਂ?
ਜੇ ਮੇਰੇ ਕੋਲ ਅੱਜ ਤੋਂ ਬਾਅਦ ਕੋਈ ਚੀਜ਼ ਮੰਗੀ ਨਾ, ਤੇ ਵੇਖੀ ਤੇਰਾ ਹਾਲ ਕੀ ਬਣਦਾ ਈ।
ਕਿਉਂ, ਕਿਹਦੇ ਕੋ ਮੰਗਾਂ? ਪੇਕਿਆਂ ਕੋ?
ਤੇ ਕੰਮ ਕਿੰਨੇ ਕਰਨਾ ਵਾ?
ਮੈਂ ਠੇਕਾ ਨਹੀਂ ਕੀਤਾ।
ਇੱਥੇ ਕੰਮ ਵੀ ਕਰਨਾ ਪੈਣਾ, ਤੈਨੂੰ ਦੱਸਿਆ ਈ।
ਠੇਕਾ ਨਹੀਂ ਕੀਤਾ ਮੈਂ ਤੁਹਾਡੇ ਕੰਮਾਂ ਦਾ।
ਤੇ ਮੈਂ ਤੇਰਾ ਠੇਕਾ ਨਹੀਂ ਕੀਤਾ। ਚੁੱਕ ਬੋਰੀ ਬਿਸਤਰਾ, ਨਿਕਲ ਜਾ ਇੱਥੋਂ ਘਰੋਂ।
ਕਿਉਂ ਨਿਕਲ ਜਾ? ਜਿੰਨੇ ਦਾ ਮਾਲਕ ਤੁਸੀਂ ਜੇ ਨਾ, ਓਨੇ ਦੀ ਮੈਂ ਵਾਂ।
ਮਾਲਕ ਮਿਹਨਤ ਕੀਤਾ ਬਣਦਾ ਵਾ।
ਭੱਜ ਕੇ ਨਹੀਂ ਆਈ, ਵਿਆਹ ਕੇ ਆਈ, ਲਾਵਾਂ ਕਰਕੇ ਆਈ ਆ।
ਵਿਆਹ ਕੇ ਆਈ ਆ।
ਆਹੋ, ਤੁਹਾਨੂੰ ਮੈਂ ਵਾਧੂ ਕੀ ਕਹਿਤਾ? ਇਹੋ ਕਿਹਾ ਨਾ ਕਿ ਉਹ ਏਸੀਆਂ ਥੱਲੇ ਸੌਣ ਨੂੰ ਨੀ ਲਿਆਂਦੀ, ਉਹਨੂੰ ਕਹਿ ਦਿਆ ਕਰੋ ਕਿਤੇ ਕੋਈ ਕੰਮ। ਜਦੋਂ ਆਉਂਦੇ ਜੀ ਚਾਹ ਬਣਾ ਦੇ, ਜਦੋਂ ਆਉਂਦੇ ਚਾਹ ਬਣਾ ਦੇ। ਮੈਂ ਠੇਕਾ ਕੀਤਾ ਸਾਰੀ ਦਿਹਾੜੀ ਦਾ?
ਠੇਕਾ ਤਾਂ ਮੈਂ ਤੇਰਾ ਇਹੋ ਕਰਾਉਂਗਾ ਨਾ, ਸਾਰੀ ਉਮਰ ਯਾਦ ਰੱਖੂੰਗੀ ਤੂੰ।
ਨਾ ਕਿਹੜੀ ਗੱਲੋਂ? ਕਿਹੜੀ ਗੱਲੋਂ ਗਲ ਪੈ ਗਏ ਜੇ?
ਤੈਨੂੰ ਚਾਹ ਬਣਾਉਣ ਵਾਸਤੇ ਕਿਹਾ ਨਾ ਤੈਨੂੰ ਮੈਂ, ਭਾਰ ਚੁੱਕਣ ਵਾਸਤੇ ਨਹੀਂ ਤੈਨੂੰ ਕਿਹਾ ਮੈਂ। ਹਾਂ, ਜਿਹੜੀ ਗੱਲ ਦਾ ਮੇਰੇ ਗਾੜੀ ਜਵਾਬ ਦੇਣੀ ਆ ਨਾ।
ਮੇਰੀ ਪਹਿਲਾਂ ਗੱਲ ਸੁਣ ਲਓ।
ਸੁਧਰ ਜਾ, ਤੈਨੂੰ ਦੱਸਿਆ ਤੈਨੂੰ ਮੈਂ।
ਮੈਂ ਬੜੀ ਔਖੀ
ਨੂੰਹ ਦੇ ਸਾਹਮਣੇ ਬੇਇੱਜ਼ਤੀ ਨਾ ਕਰੀਂ। ਜਾ ਮਰ ਜਾ ਜਾ ਕੇ ਫਿਰ ਕਿਤੇ।
ਕਿਉਂ ਮਰਾਂ?
ਔਖੀ ਆ ਤੂੰ।
ਕਿਉਂ ਮਰਾਂ ਮੈਂ? ਹੈਂ? ਮੈਂ ਪੱਖਿਆਂ ਥੱਲੇ ਪਈ ਆ, ਏਸੀ ਚਲਾ ਕੇ ਨਹੀਂ ਪਈ। ਜਿਹੜੀ ਏਸੀ ਚਲਾ ਕੇ ਪਈ ਆ ਨਾ, ਉਹਨੂੰ ਕਹੋ ਬਾਹਰ ਨਿਕਲ ਕੇ ਤੇ ਬਣਾ ਚਾਵਾਂ।
ਤੂੰ ਵੀ ਪੈ ਜਾਇਆ ਕਰ।
ਮੈਂ ਠੇਕਾ
ਮੇਰੇ ਹੱਡ ਦੁਖਦੇ, ਮੇਰੇ ਹੱਡ ਦੁਖਦੇ, ਹੁਣ ਜਿਹੜਾ ਪੈਣਾ ਉਹਨੇ ਪੈ ਜਾਣਾ।
ਕਿਉਂ ਹੱਡ ਦੁਖਦੇ ਮੇਰੇ? ਕੀ ਗੱਲ ਵਾ? ਚੰਗੀ ਭਲੀ ਆ ਮੈਂ। ਮੈਨੂੰ ਬਿੱਲ ਦਿਖਦਾ ਵਾ ਜਿਹੜਾ ਏਡਾ ਲੰਮਾ ਆਉਣਾ ਵਾ। ਆਣ ਕੇ ਚੜ੍ਹ ਜਾਂਦੇ ਸਿਰ ਤੇ ਤੁਸੀਂ
ਮੇਰੇ ਸਾਹਮਣੇ ਜ਼ਬਾਨ ਨਾ ਚਲਾ ਤੇ ਚੁੱਪ ਕਰਕੇ 5 ਮਿੰਟਾਂ 'ਚ ਚਾਹ ਬਣਾ ਦੇ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ।
ਨੀ ਨਹੁੰ ਇਹ ਤੋਂ ਵੱਧ, ਮੁੰਡਾ ਇਹ ਤੋਂ ਵੱਧ ਤੇ ਇਹ ਸਭ ਤੋਂ ਵੱਧ। ਕੀ ਕਰਾਂ ਹੁਣ? ਜਿੱਡਾ ਔਖਾ ਗਿਆ, ਨਾ ਨਾ ਬਣਾਈ ਚਾਹ ਤੇ ਪਤਾ ਨਹੀਂ ਇਹਨੇ ਕੀ ਕਰਨਾ ਵਾ। ਉਹ ਤੇ ਮਹਾਰਾਣੀ ਪਟਿਆਲਾ ਅੰਦਰੋਂ ਨੀ ਨਿਕਲੀ ਅਜੇ ਤੱਕ। ਉਹਨੂੰ ਜਾ ਕੇ ਕਵਾਂ ਵੀ ਚੱਲ ਨਿਕਲ ਤੇ ਬਾਕੀ ਬਾਹਰ ਜਾ ਕੇ ਚਾਹ ਬਣਾ। ਤੇ ਜੇ ਮੈਂ ਉਹਨੂੰ ਕਿਹਾ ਨਾ ਤਾਂ ਇਹਨੇ ਵੇਖ ਲਿਆ ਤੇ ਫਿਰ ਮੇਰੇ ਗਲ ਪੈਣਾ ਵਾ। ਏਦਾਂ ਕਰਦੀ ਆ, ਹੁਣ ਤੇ ਬਣਾ ਦਿੰਦੀ ਆ ਚਾਹ ਤੇ ਮੁੜ ਕੇ ਚੰਗੀ ਤਰ੍ਹਾਂ ਕਲਾਸ ਲਾਉਂਗੀ। ਜੇ ਮੈਂ ਨਾ ਨਾ ਬਣਾਈ ਚਾਹ ਤੇ ਫੇਰ ਨਾ ਇਹਨੇ ਸਾਰੀ ਉਮਰ ਮੈਨੂੰ ਗੱਲਾਂ ਕਰਨੀਆਂ ਵਾ। ਅੱਜ ਤੇ ਘਰੋਂ ਕੱਢਣ ਤੱਕ ਗਿਆ ਵਾ। ਕੀ ਪਤਾ ਕੀ ਇਹਦੇ ਸਿਰ 'ਚ ਧੂੜਿਆ ਉਹਨੇ ਨਹੁੰ ਨੇ। ਇੱਕ ਉਹੋ ਜਿਹੇ ਘਰੋਂ ਆਈ ਆ, ਮਾਂ ਕੀ ਪਤਾ ਕਿੱਥੇ ਕਿੱਥੇ ਜਾਂਦੀ ਉਹਦੀ, ਕਿੱਥੇ ਜਾਦੂ ਟੂਣੇ ਕਰਦੀ ਆ, ਜਿਹੜਾ ਇੰਨਾ ਸਾਰਾ ਟੱਬਰ ਵੱਸ 'ਚ ਕਰ ਲਿਆ ਇਹਨੇ ਆਉਂਦੀ ਨਹੀਂ। ਚਾਹ ਤੇ ਬਣਾਉਣੀ ਪੈਣੀ ਆ, ਗੋਡੇ ਗੋਡੇ ਗਰਮੀ ਆ। ਚਾਹ ਬਣਾ ਕੇ ਮੈਂ ਵੀ ਦੂਜਾ ਏਸੀ ਚਲਾ ਕੇ ਪੈਣੀ ਆ। ਇਹ ਪਈ ਆ ਨਾ, ਮੈਨੂੰ ਕਹਿੰਦਾ ਤੂੰ ਹੀ ਚਲਾ, ਤੇ ਮੈਂ ਵੀ ਚਲਾ ਲੈਣੀ, ਮੈਨੂੰ ਕੀ, ਮੈਨੂੰ ਬਿੱਲ ਦਾ ਪਾਮ ਕਰਾਂ ਮੇਰੇ ਭਾ ਦਾ। ਇਸ ਮੇਰੇ ਹੱਥੋਂ ਕੰਮ ਛੁੱਟਣੇ ਹੀ ਨਹੀਂ ਕਿਤੇ। ਅਜੇ ਮੈਨੂੰ ਕਹਿੰਦੇ ਕਰਦੀ ਕੀ ਆ ਤੂੰ, ਸਾਰੀ ਦਿਹਾੜੀ ਤੇ ਲੱਗੀ ਰਹਿੰਦੀ ਆ, ਦਿਖਦੀ ਨਹੀਂ ਕਿਸੇ ਨੂੰ ਬਸ। ਪਤਾ ਨਹੀਂ ਕੀ ਗੱਲ ਵਾ, ਮੇਰੇ ਕਰਮਾਂ 'ਚ ਹੈ ਹੀ ਬੁਰਿਆਈ ਆ। ਕੋਈ ਤੇ ਮੈਨੂੰ ਚੰਗਾ ਨਹੀਂ ਕਹਿਣਾ ਕਿ ਇਹ ਵੀ ਚੰਗੀ ਆ ਤੇ ਕੰਮ ਕਰਦੀ ਆ।
ਹਾਏ ਹਾਏ, ਇੰਨੀ ਗਰਮੀ ਆ। ਮੰਮੀ ਯਾਰ, ਰੋਟੀ ਤੋਂ ਭੁੱਖ ਬੜੀ ਲੱਗੀ ਮੈਨੂੰ।
ਨਾ ਤੁਹਾਨੂੰ ਸਾਰੇ ਟੱਬਰ ਨੂੰ ਮੈਂ ਹੀ ਦਿਖਦੀ ਆ, ਹੈਂ? ਲੰਗਰ ਦੇ ਤੈਨੂੰ। ਆਹ ਪਿਆ ਡੱਬਾ, ਸਬਜ਼ੀ ਬਣੀ ਪਈ ਆ।
ਉਹ ਕੀ ਹੋ ਗਿਆ ਵਾ? ਆਉਂਦੇ ਗਲ ਪੈ ਗਏ ਜੀ ਮੇਰੇ।
ਨਾ ਗਲ ਕਾਹਦੇ ਪੈਣਾ ਤੁਹਾਡੇ ਮੈਂ? ਜੇ ਤੇਰਾ ਪਿਓ ਆਉਂਦਾ ਵਾ, ਉਹ ਮੇਰੇ ਗਲ ਪੈ ਜਾਂਦਾ ਵਾ। ਜੇ ਤੂੰ ਆਉਣਾ ਵਾ, ਉਹ ਛੱਤੀ ਛੱਤੀ ਕੰਮ ਕਰ ਦੱਸ ਜਾਂਦਾ ਵਾ। ਹੁਣ ਤੂੰ ਆਇਆ, ਮੰਮੀ ਰੋਟੀ ਦੇ ਦੇ।
ਉਹ ਥੱਕਿਆ ਮਰਿਆ ਪੈਲੀ 'ਚੋਂ ਕੰਮ ਕਰਕੇ ਆਇਆ ਵਾਂ, ਰੋਟੀ ਮੰਗ ਲਈ, ਕੀ ਹੋ ਗਿਆ ਵਾ?
ਤੇ ਮੈਂ ਕੀ ਕਰਾਂ ਥੱਕਿਆ ਮਰਿਆ ਆਇਆ ਵਾਂ ਤੇ? ਮੈਂ ਕਿਹੜੀ ਸਿੰਘਾਸਨ ਤੇ ਪਈ ਐ?
ਰੋਟੀ ਦੇਣੀ ਨਹੀਂ ਤੁਸੀਂ? ਤੁਸੀਂ ਨਹੀਂ ਰੋਟੀ ਹੋਰ
ਕਿਉਂ, ਮੈਂ ਕਿਉਂ ਦੇਣੀ ਆ? ਸਿਫਤਾਂ ਤੇ ਬੜੀਆਂ ਭਰਜਾਈ ਦੀਆਂ ਹੁੰਦੀਆਂ ਵਾ, ਜਾ ਕੇ ਤੇ ਉਹਦੇ ਕੋਲ ਲੰਗਰ ਮੰਗਿਆ ਕਰੋ। ਆਹੋ, ਮੈਂ ਠੇਕਾ ਨਹੀਂ ਕੀਤਾ।
ਉਹ ਭਰਜਾਈ ਕੁੜੀ ਲਾਗੇ ਆ।
ਨਾ ਕੁੜੀ ਲਾਗੇ ਆ ਤੇ ਕੁੜੀ ਲਾਗੇ ਮੈਂ ਵੀ ਜਾ ਸਕਦੀ ਆ। ਜਦੋਂ ਉਹ ਜਾਗਦੀ ਆ ਤੇ ਸਾਰੀ ਦਿਹਾੜੀ ਮੇਰੀਆਂ ਲੱਤਾਂ ਨਿਕਲਦੇ ਰਹਿੰਦੀਆਂ ਵਾ, ਤੇ ਜਦੋਂ ਸੌਂਦੀ ਤੇ ਚੜ੍ਹ ਕੇ ਲਾਗੇ ਸੌਂ ਜਾਂਦੀ ਬੈੱਡ ਤੇ ਉਹ। ਮੈਂ ਠੇਕਾ ਕੀਤਾ ਵਾ?
ਮੇਰੇ ਨਾਲ ਹੱਥ ਮਾਸ਼ੀ ਜੇ ਨਾ ਕਰ, ਠੀਕ ਆ? ਲੜ ਲੜ ਕੇ ਦੱਸ ਮੈਨੂੰ ਰੋਟੀ ਦੇ, ਮੈਂ ਚੀਜ਼ ਮੰਗਣ ਡਿਆ ਵਾਂ।
ਮੇਰੇ ਕੋਲ ਨੀ ਦਿੱਤੀ ਜਾਂਦੀ ਰੋਟੀ, ਜਾ ਕੇ ਤੇ ਮੰਗ ਲੈ ਆਪਣੀ ਭਰਜਾਈ ਕੋਲ। ਨਹੀਂ ਨਾ ਮੰਗਣੀ, ਆਹ ਪਈ ਸਬਜ਼ੀ ਤੇ ਉਹ ਪਿਆ ਡੱਬਾ ਰੋਟੀਆਂ ਵਾਲਾ, ਪਾ ਕੇ ਤੇ ਖਾ ਲਾ। ਮੇਰੀ ਜਾਨ ਖਾਣ ਦੀ ਲੋੜ ਨਹੀਂ ਆ।
ਉਹ ਮੈਨੂੰ ਤੇ ਇੱਕ ਗੱਲ ਸਮਝ ਨਹੀਂ ਆਉਂਦੀ, ਜੇ ਆਉਂਦਾ ਭਰਾ ਦਾ ਵਿਆਹ ਕਰਤਾ ਵਾ ਤੇ ਕੀ ਆਖਰ ਆ ਗਈ ਆ, ਦਿਮਾਗ ਨੂੰ ਹੋ ਕੀ ਗਿਆ ਵਾ?
ਵੀ ਆਖਰ ਕਾਹਦੀ ਆ ਗਈ ਆ? ਮੈਨੂੰ ਤੇ ਕੋਈ ਆਖਰ ਨਹੀਂ ਆਈ। ਤੁਸੀਂ ਸਾਰੇ ਟੱਬਰ ਨੇ ਅੱਤ ਚੁੱਕੀ ਆ, ਤੁਹਾਨੂੰ ਮੈਂ ਦਿਖਣੋਂ ਹਟ ਗਈ ਆ। ਮਾਂ ਜਿਹੜੀ ਉਹ ਪਿੱਛੇ ਹੋ ਗਈ ਤੇ ਭਰਜਾਈ ਅੱਗੇ ਹੋ ਗਈ ਆ।
ਉਹ ਮੰਮੀ, ਸਾਨੂੰ ਸਭ ਕੁਝ ਦਿਖਦਾ ਵਾ, ਠੀਕ ਹੈ ਨਾ, ਬਸ ਤੈਨੂੰ ਦਿਖਣੋਂ ਹਟ ਗਿਆ ਵਾ।
ਗੱਲ ਸੁਣ ਮੇਰੀ, ਕੰਨ ਖੋਲ ਕੇ ਸੁਣੀਂ, ਤੂੰ ਵੀ ਬੜਾ ਤੱਤਾ ਆਇਆ ਬਾਹਰੋਂ। ਜਦੋਂ ਦੀ ਉਹ ਆਈ ਆ, ਜਦੋਂ ਵੇਖੋ ਰਸੋਈ 'ਚ ਮੈਂ ਹੀ ਹੁੰਦੀ ਆ ਨਾ, ਮੰਮੀ ਰੋਟੀ ਦੇ ਦੇ, ਚਾਹ ਬਣਾ ਦੇ, ਸਬਜ਼ੀ ਬਣਾ ਦੇ, ਕਦੀ ਕੁਛ ਬਣਾ ਦੇ, ਤੇ ਕਦੀ ਭਰਜਾਈ ਨੂੰ ਵੀ ਕਿਹਾ ਤੇ ਫੇਰ ਵੀ ਤੁਸੀਂ ਸਾਰਾ ਟੱਬਰ ਕਹਿੰਦੇ ਜੇ ਵੀ ਤੂੰ ਕਰਦੀ ਕੀ ਆ, ਤੇ ਮੇਰੀਆਂ ਆਂਦਰਾਂ ਨਹੀਂ ਬਲਦੀਆਂ?
ਓਏ ਹਾਂ, ਨਹੀਂ ਮੈਂ ਗੱਲਾਂ ਕਰਨ ਡਿਆ।
ਹਾਂ।
ਨਾ ਕਿਹਨੇ ਮਗਰ ਕੋਈ ਚਾਹ ਪਾਣੀ ਪਹੁੰਚਾਇਆ ਵਾ, ਠੀਕ ਆ, ਘਰ ਆਇਆ ਤੂੰ ਤਾਂ ਲੜਾਈ ਪਾਤੀ ਆ।
ਨਾ ਤੇ ਪਤਾ ਲੱਗ ਗਿਆ।
ਤੇ ਮੈਂ ਘਰ ਹੀ ਨਹੀਂ ਹੋਣਾ, ਮੈਂ ਕਿਤੇ ਹੋਰ ਖਾਵਾਂਗਾ ਰੋਟੀ। ਉਹ ਮੰਮੀ, ਤੂੰ ਤੇ ਨਾ ਸਾਰਾ ਮੂਡ ਹੀ ਖਰਾਬ ਕਰਤਾ ਵਾ। ਘਰ ਆਇਆ ਜਾ ਕੇ ਰੋਟੀ ਖਾਣਾ ਵਾ, ਤੂੰ ਇੰਨੀਆਂ ਛੇਤੀ ਛੇਤੀ ਗੱਲਾਂ ਸੁਣਾਤੀਆਂ ਵਾ। ਉਹ ਮੈਂ ਕਿਤੇ ਬਾਹਰੋਂ ਜਾ ਕੇ ਖਾ ਲੈਣਾ, ਘਰ ਮੈਂ ਵੜਨਾ ਨੀ ਹੈਗਾ ਰਾਤ ਤੱਕ ਹੁਣ।
ਵੇ ਗੱਲ ਸੁਣ ਮੇਰੀ, ਵੇ ਬਹਿ ਜਾ, ਮੈਂ ਲੈ ਕੇ ਆਉਣੀ ਰੋਟੀ। ਆ ਬਹਿ ਜਾ ਮੇਰਾ ਪੁੱਤ ਅੰਦਰ। ਹਾਏ ਹਾਏ, ਖਪੀ ਮੈਂ ਉਹਦੀ ਆਈ, ਸਤਾਇਆ ਉਹਨੇ ਮੈਨੂੰ, ਤੇ ਪੈ ਮੈਂ ਵਿਚਾਰੇ ਆਪਣੇ ਪੁੱਤ ਦੇ ਗਲ ਗਈ।
ਮੇਰਾ ਵੀ ਨਾ ਦਿਮਾਗ ਹੀ ਖਰਾਬ ਹੋ ਗਿਆ ਵਾ, ਕੋਹ ਤੇ ਕੁੜੀ ਨੇ ਖਾ ਲਿਆ ਵਾ। ਜਦੋਂ ਦੀ ਆਈ ਹੈ ਨਾ, ਮੇਰੇ ਘਰ ਚੋਂ ਕਲਾ ਕਲੇਸ਼ ਨਹੀਂ ਜਾਣ ਡਈ। ਬੇਵਜ੍ਹਾ ਆਪਣੇ ਨਿਆਣੇ ਦੇ ਗਲ ਪੈਂਦੀ ਰਹਿੰਦੀ ਆ। ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਵਿਚਾਰਾ ਕੱਦੂ ਕਰਦਾ ਆਇਆ ਤੇ ਲਿਬੜਿਆ ਤਿਬੜਿਆ ਕਿੱਦਾਂ ਮੇਰਾ ਪੁੱਤ ਹੈ। ਏਦਾਂ ਕਰਦੀ ਆ, ਵਿਚਾਰੇ ਨੂੰ ਰੋਟੀ ਪਾ ਕੇ ਦਿੰਨੀ, ਸਭ ਕੁਝ ਤੇ ਬਣਿਆ ਵਾ। ਐਵੇਂ ਵਿਚਾਰੇ ਦੇ ਗਲ ਪੈ ਗਈ ਹੁੰਦੇ ਤੇ ਮੈਂ। ਚੱਲ ਮਨਾ, ਰੋਟੀ ਦੇ। ਪੁੱਤ, ਇੱਥੇ ਰਹੀਂ, ਮੈਂ ਆ ਗਈ ਆ, ਬਸ ਪਾ ਲਈ ਰੋਟੀ।
ਜਾ ਯਾਰ, ਮੰਮੀ ਨੂੰ ਪਤਾ ਨੀ ਕੀ ਹੋ ਗਿਆ ਵਾ। ਅੱਗੇ ਘਰ ਆਈਦਾ ਤੇ ਕਈ ਕੁਛ ਬਣਾ ਕੇ ਦਿੰਦੀ ਸੀ, ਅੱਜ ਆਉਂਦਾ ਭਰਾ ਦਾ ਵਿਆਹ ਕਰਤਾ ਵਾ ਨਾ, ਕੰਮ ਔਖਾ ਹੀ ਹੋ ਗਿਆ।
ਵੇ ਗੱਲ ਸੁਣ ਮੇਰੀ ਪੁੱਤ, ਆਹ ਮੈਂ ਰੋਟੀ ਪਾ ਕੇ ਰੱਖ ਕੇ ਆਈ ਆ, ਮੇਰਾ ਪੁੱਤ ਰੋਟੀ ਖਾ ਆ।
ਉਹ ਮੈਂ ਨਹੀਂ ਖਾਣੀ ਘਰੋਂ ਰੋਟੀ ਹੁਣ।
ਆ ਮੇਰੀ ਲਾਡੀ।
ਬਾਹਰੋਂ ਖਾ ਲੂੰ ਜਾ ਕੇ ਆਪੇ ਮੈਂ।
ਨਾ, ਮੇਰਾ ਪੁੱਤ ਕਿੱਡਾ ਸੋਹਣਾ ਜਿਹਾ ਪੁੱਤ। ਐਵੇਂ ਨਾ ਮੈਨੂੰ ਗੁੱਸਾ ਚੜਿਆ ਸੀਗਾ ਤੇ ਤੂੰ ਆ ਗਿਆ ਉੱਤੋਂ ਤੇ ਗਲ ਮੈਂ ਤੇਰੇ ਪੈ ਗਈ ਆ।
ਉਹ ਮੰਮੀ, ਗੁੱਸੇ ਤੈਨੂੰ ਨਜਾਇਜ਼ ਹੀ ਚੜ੍ਹਦੇ ਆ, ਠੀਕ ਆ ਨਾ?
ਮੈਂ ਨਜਾਇਜ਼ ਨਹੀਂ ਚੜ੍ਹਦੇ।
ਜਿਹੜੀ ਗੱਲ ਹੁੰਦੀ ਬਹਿ ਕਰ ਲਿਆ ਕਰ।
ਮੇਰੀ ਗੱਲ ਸੁਣ ਪੁੱਤ, ਉਹ ਤੇਰਾ ਪਿਓ ਆਇਆ ਸੀਗਾ, ਉਹ ਮੇਰੇ ਗਲ ਪੈ ਗਿਆ ਆਣ ਕੇ, ਉਹਦਾ ਗੁੱਸਾ ਮੈਂ ਤੇਰੇ ਤੇ ਕੱਢਤਾ। ਉਹ ਕੋਹ ਜਿਹੜੀ ਅੰਦਰ ਪਈ ਉੱਤੇ ਗੁੱਸਾ ਸੀਗਾ। ਆ ਚੱਲ ਆ ਮੇਰਾ ਪੁੱਤ, ਆ ਰੋਟੀ ਖਾਈਏ, ਆ ਮੇਰਾ ਪੁੱਤ।
ਰੋਟੀ ਕਾਹਦੀ ਖਾਣੀ ਆ?
ਮੈਨੂੰ ਪੁੱਤ ਕਿਤੇ ਸਿਦਕਾਉਣਾ ਏਦਾਂ, ਤੂੰ ਏਦਾਂ ਚੱਲ ਗਿਆ ਤੇ ਹੈ ਭੁੱਖਾ ਹੀ।